Hi guys. यहाँ पे बिल्कुल मत आना गाइस।
ਸੋ ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ ਤੁਹਾਡੇ? ਸੋ ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਸੋ ਅੱਜ ਦੀ ਸਾਡੀ ਯਾਤਰਾ ਜਿਹੜੀ ਰਹੂਗੀ, ਉਹ ਸ਼੍ਰੀ ਹੇਮਕੁੰਟ ਸਾਹਿਬ ਦੀ ਰਹਿਣ ਵਾਲੀ।
ਤੇ ਦੋਸਤੋ, ਅਸੀਂ ਟਰੈਵਲ ਕਰ ਰਹੇ ਹਾਂ ਬਾਈਕ ਤੇ। ਸਾਡੇ ਕੋਲ ਸਪਲੈਂਡਰ ਬਾਈਕ ਹੈ। ਇੱਕ ਬਾਈਕ ਤੇ ਅਸੀਂ ਦੋ ਜਣੇ ਆ। ਦੋਸਤੋ, ਟਰੈਵਲ ਕਰਦੇ ਕਰਦੇ ਅਸੀਂ ਪਹੁੰਚ ਗਏ ਸੀ ਕੁਰੂਕਸ਼ੇਤਰ। ਕੁਰੂਕਸ਼ੇਤਰ ਪਹੁੰਚਦੇ ਹੀ ਹੁਣ ਅਸੀਂ ਚਾਹ ਪੀਣ ਲਈ ਅਸੀਂ ਰੁਕੇ ਸੀ ਕਿਸੇ ਢਾਬੇ ਤੇ। ਢਾਬੇ ਤੇ ਚਾਹ ਪੀਣ ਲਈ ਰੁਕੇ ਸੀ ਅਸੀਂ ਤੇ ਉੱਥੇ ਰੁਕਦੇ ਸਾਡੇ ਬਾਰਿਸ਼ ਚਾਲੂ ਹੋ ਗਈ। ਦੇਖੋ, ਬਾਰਿਸ਼ ਬਹੁਤ ਜ਼ਿਆਦਾ ਸੀਗੀ, ਇਸ ਕਰਕੇ ਅਸੀਂ ਅੱਗੇ ਚੱਲੇ ਨਹੀਂ। ਲਗਾਤਾਰ ਅੱਧੇ ਘੰਟੇ ਲਈ ਬਾਰਿਸ਼ ਪਈ ਸੀਗੀ। ਉਸ ਤੋਂ ਬਾਅਦ ਮੌਸਮ ਪੂਰਾ ਸਾਫ਼ ਹੋ ਗਿਆ ਤੇ ਥੋੜ੍ਹੀ ਥੋੜ੍ਹੀ ਠੰਡ ਹੋ ਗਈ ਸੀ। ਦੋਸਤੋ, ਤੁਸੀਂ ਦੇਖ ਸਕਦੇ ਹੋ, ਜਿੱਦਾਂ ਹੀ ਮੌਸਮ ਸਾਫ਼ ਹੁੰਦਾ, ਅਸੀਂ ਅੱਗੇ ਨੂੰ ਨਿਕਲ ਪੈਂਦੇ ਹਾਂ। ਦੋਸਤੋ, ਅੱਧੇ ਘੰਟੇ ਤੱਕ ਅਸੀਂ ਹਰਿਦੁਆਰ ਪਹੁੰਚ ਜਾਂਗੇ। ਹਰਿਦੁਆਰ ਪਹੁੰਚ ਕੇ ਸਾਨੂੰ ਲੱਗੇਗੀ ਉੱਥੇ ਰਾਤ, ਕਿਉਂਕਿ ਅਗਲੇ ਦਿਨ ਦਾ ਜਿਹੜਾ ਟਰੈਵਲ ਹੈ, ਉਹਦੇ ਲਈ ਸਾਨੂੰ ਪੂਰਾ ਇੱਕ ਦਿਨ ਚਾਹੀਦਾ ਹੈ ਟਰੈਵਲ ਕਰਨ ਦੇ ਲਈ, ਤਾਂ ਹੀ ਅਸੀਂ ਸ਼੍ਰੀ ਹੇਮਕੁੰਟ ਸਾਹਿਬ ਪਹੁੰਚ ਸਕਾਂਗੇ। ਤੇ ਦੇਖੋ ਜੀ, ਹਰਿਦੁਆਰ ਅਸੀਂ ਪਹੁੰਚ ਗਏ ਹਾਂ। ਹਰਿਦੁਆਰ ਦਾ ਤੁਸੀਂ ਵਿਊ ਦੇਖ ਸਕਦੇ ਹੋ, ਬਹੁਤ ਚੰਗਾ ਹੈ। ਦੋਸਤੋ, ਹਰਿਦੁਆਰ ਅਸੀਂ ਰਾਤ ਰੁਕਾਂਗੇ। ਅਸੀਂ ਇੱਥੇ ਕਮਰਾ ਲੈ ਲਿਆ, 6 ਜਣੇ ਅਸੀਂ ਹਾਂ। 6 ਜਣਿਆਂ ਨੇ ਮਿਲ ਕੇ ਇੱਥੇ ਕਮਰਾ ਲੈ ਲਿਆ, ਸਾਨੂੰ ਸਸਤਾ ਪਿਆ ਸੀਗਾ। ਤੇ ਅਸੀਂ ਰਾਤ ਰੁਕਾਂਗੇ। ਇਸ ਤੋਂ ਬਾਅਦ ਅਸੀਂ ਜਿਹੜਾ ਨੈਕਸਟ ਡੇ ਦਾ ਜਿਹੜਾ ਟਰੈਵਲ ਹੋਏਗਾ ਸਾਡਾ, ਉਹ ਅਗਲੇ ਦਿਨ ਅਸੀਂ ਟਰੈਵਲ ਕਰਾਂਗੇ। ਤੇ ਅਸੀਂ ਰਾਤ ਨੂੰ ਹਰਿਦੁਆਰ ਦਾ ਬਾਜ਼ਾਰ ਵੀ ਘੁੰਮੇ। ਦੇਖੋ, ਬਾਜ਼ਾਰ ਦਾ ਵਿਊ ਵੀ ਤੁਹਾਨੂੰ ਦਿਖਾ ਦਿਆਂ ਮੈਂ। ਹਰਿਦੁਆਰ ਦੇ ਬਾਜ਼ਾਰ ਦੇ ਵਿੱਚ ਬਹੁਤ ਜ਼ਿਆਦਾ ਚਹਿਲ ਪਹਿਲ ਹੁੰਦੀ ਹੈ, ਭੀੜ ਵੀ ਹੁੰਦੀ ਹੈ, ਕਿਉਂਕਿ ਇਸ ਟਾਈਮ ਕਾਵੜ ਯਾਤਰਾ ਚੱਲ ਰਹੀ ਹੈ। ਕਾਵੜ ਯਾਤਰਾ ਕਾਰਨ ਇੱਥੇ ਬਹੁਤ ਜ਼ਿਆਦਾ ਭੀੜ ਹੁੰਦੀ ਹੈ।
ਸੋ ਦੋਸਤੋ, ਪੈਕਿੰਗ ਸਾਰੀ ਸਾਡੀ ਕੰਪਲੀਟ ਹੋ ਗਈ ਹੈ। ਪੈਕਿੰਗ ਕੰਪਲੀਟ ਹੁੰਦੇ ਅਸੀਂ ਤੁਰਨ ਲੱਗੇ ਹਾਂ ਹੁਣ ਇੱਥੋਂ। ਬੈਗ ਸਾਰੇ ਪੈਕ ਨੇ।
ਦੋਸਤੋ, ਹਰਿਦੁਆਰ ਤੋਂ ਰਿਸ਼ੀਕੇਸ਼ ਅਸੀਂ ਪਹੁੰਚ ਚੁੱਕੇ ਹਾਂ। ਅਸੀਂ ਖੜੇ ਸੀਗੇ ਕਿਉਂਕਿ ਬਾਰਿਸ਼ ਆ ਗਈ ਸੀ ਥੋੜੀ ਬਹੁਤ।
ਚਾਹ ਪੀਣ ਲਈ ਰੁਕੇ ਸੀਗੇ, 10 ਮਿੰਟ ਦਾ ਰੈਸਟ। ਥੱਕ ਵੀ ਬਹੁਤ ਗਏ ਸੀਗੇ। ਚਾਹ ਬਣ ਗਈ। ਇੱਕ ਛੋਟਾ ਜਿਹਾ ਹੋਟਲ ਇੱਥੇ ਬਣਿਆ ਹੋਇਆ ਚਾਹ ਵਾਸਤੇ।
ਦੋਸਤੋ, ਬਾਰਿਸ਼ ਇਸ ਟਾਈਮ ਇੱਧਰ ਬਹੁਤ ਘੱਟ ਹੈ, ਕਦੇ ਕਦੇ ਥੋੜ੍ਹੀ ਬਹੁਤ ਬਾਰਿਸ਼ ਹੋ ਰਹੀ ਹੈ। ਇੱਧਰ ਬਹੁਤ ਜ਼ਿਆਦਾ ਇਸ ਟਾਈਮ ਬਾਰਿਸ਼ ਘੱਟ ਹੈ। ਤੇ ਪਿਛਲੇ ਸਾਲ ਅਸੀਂ ਜਦੋਂ ਆਏ ਸੀ, ਬਾਰਿਸ਼ ਬਹੁਤ ਜ਼ਿਆਦਾ ਸੀਗੀ, ਇਸ ਸਾਲ ਬਾਰਿਸ਼ ਬਹੁਤ ਘੱਟ ਹੈ। ਸੋ ਦੋਸਤੋ, ਹੁਣ ਸਾਡਾ ਨੈਕਸਟ ਜਿਹੜਾ ਸਟੇ ਹੈ, ਉਹ ਛੋਟਾ ਜਿਹਾ ਗੁਰਦੁਆਰਾ ਆਏਗਾ ਰਸਤੇ ਦੇ ਵਿੱਚ, ਉਹ ਵੀ 24 ਘੰਟੇ ਉੱਥੇ ਉਸ ਗੁਰਦੁਆਰੇ ਦੇ ਵਿੱਚ ਲੰਗਰ ਚੱਲਦਾ ਹੈ। ਕਰੋ ਦਰਸ਼ਨ ਗੁਰੂ ਘਰ ਦੇ। ਤੇ ਇਸ ਗੁਰੂ ਘਰ ਦੇ ਵਿੱਚ 24 ਘੰਟੇ ਲੰਗਰ ਚੱਲਦਾ ਹੈ, ਰਾਤ ਦਿਨ ਲੰਗਰ ਚੱਲਦਾ ਹੈ। ਕਦੇ ਵੀ ਤੁਸੀਂ ਆ ਕੇ ਲੰਗਰ ਇਸ ਗੁਰੂ ਘਰ ਚੋਂ ਛਕ ਸਕਦੇ ਹੋ। ਰਾਤ ਰੁਕਣ ਦੀ ਸੁਵਿਧਾ ਵੀ ਤੁਹਾਨੂੰ ਮਿਲੇਗੀ, ਗੱਦੇ ਮਿਲਣਗੇ ਸੌਣ ਲਈ, ਮੰਜੇ ਮਿਲਣਗੇ ਸੌਣ ਲਈ ਇੱਥੇ।
ਦੋਸਤੋ, ਤੁਹਾਨੂੰ ਇੱਥੇ ਰੁਕਣ ਲਈ ਕੋਈ ਰੋਕ ਟੋਕ ਨਹੀਂ ਹੋਏਗੀ, ਚਾਹੇ ਤੁਸੀਂ ਕਾਵੜ ਲੈਣ ਆਏ ਹੋ, ਚਾਹੇ ਤੁਸੀਂ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਕਰ ਰਹੇ ਹੋ, ਚਾਹੇ ਤੁਸੀਂ ਕੋਈ ਵੀ ਹੋ, ਲੇਕਿਨ ਤੁਹਾਨੂੰ ਇਸ ਗੁਰੂ ਘਰ ਦੇ ਵਿੱਚ ਕੋਈ ਰੋਕ ਟੋਕ ਨਹੀਂ ਹੋਏਗੀ। ਸੇਵਾ ਕਰਨਗੇ, ਸੌਣ ਨੂੰ ਵੀ ਦੇਣਗੇ ਥਾਂ, ਉਸ ਤੋਂ ਬਾਅਦ ਤੁਹਾਨੂੰ ਲੰਗਰ ਵੀ ਛਕਾਉਣਗੇ। ਜੋ ਤੁਸੀਂ ਕਹੋਗੇ ਤੁਹਾਨੂੰ ਸੁਵਿਧਾ ਮਿਲੇਗੀ ਇਸ ਗੁਰੂ ਘਰ 'ਚ, ਜੋ ਇਹਨਾਂ ਤੋਂ ਹੋ ਸਕੇ। ਦੋਸਤੋ, ਸਾਡਾ ਸਾਰਿਆਂ ਦਾ ਸੇਵਾ ਕਰਨ ਨੂੰ ਬਹੁਤ ਮਨ ਕਰ ਰਿਹਾ ਸੀ। ਸੋ ਅਸੀਂ ਇਹਨਾਂ ਤੋਂ, ਪ੍ਰਬੰਧਕਾਂ ਤੋਂ ਇੱਥੋਂ ਪੁੱਛਿਆ ਕਿ ਅਸੀਂ ਸੇਵਾ ਕਰਨੀ ਹੈ। ਸੋ ਉਹਨਾਂ ਨੇ ਸਾਡੀ ਜਿਹੜੀ ਸੇਵਾ ਉਹ ਬਰਤਨਾਂ 'ਤੇ ਲਾਤੀ ਤੇ ਬਰਤਨਾਂ ਦੀ ਸੇਵਾ ਕਰਕੇ ਆਨੰਦ ਬਹੁਤ ਆਇਆ ਸਾਨੂੰ। ਤੇ ਤੁਸੀਂ ਗੁਰੂ ਘਰ ਦੇਖ ਸਕਦੇ ਹੋ, ਬਹੁਤ ਛੋਟਾ ਜਿਹਾ ਗੁਰੂ ਘਰ ਹੈ। ਦੋਸਤੋ, ਕਾਫੀ ਦੇਰ ਟਰੈਵਲ ਕਰਨ ਤੋਂ ਬਾਅਦ ਹੁਣ ਅਸੀਂ ਪਹੁੰਚਣ ਵਾਲੇ ਹਾਂ ਜੀ ਦੇਵ ਪ੍ਰਯਾਗ, ਜਿੱਥੇ ਦੋ ਨਦੀਆਂ ਦਾ ਸੰਗਮ ਹੁੰਦਾ ਹੈ ਜੀ, ਦੋ ਨਦੀਆਂ ਦਾ ਮੇਲ ਹੁੰਦਾ ਹੈ, ਅਲਕਨੰਦਾ ਤੇ ਭਾਗੀਰਥੀ, ਜਿਨ੍ਹਾਂ ਨੂੰ ਮਿਲ ਕੇ ਗੰਗਾ ਮਾਤਾ ਬਣਦੀ ਹੈ ਜੀ। ਦੋਸਤੋ, ਇਹ ਨੇ ਜੀ ਉਹ ਦੋ ਨਦੀਆਂ, ਇੱਕ ਹੈ ਭਾਗੀਰਥੀ, ਇੱਕ ਹੈ ਜੀ ਅਲਕਨੰਦਾ। ਦੋਨਾਂ ਦਾ ਪਾਣੀ ਵੀ ਤੁਸੀਂ ਦੇਖ ਸਕਦੇ ਹੋ ਅਲੱਗ-ਅਲੱਗ ਹੈ, ਦੋਨਾਂ ਦਾ ਪਾਣੀ ਦਾ ਕਲਰ ਵੀ ਚੇਂਜ ਹੈ, ਅਲੱਗ-ਅਲੱਗ ਕਲਰ ਹੈ ਦੋਨਾਂ ਦਾ। ਬਹਾਵ ਪਾਣੀ ਦਾ ਵੀ ਬਹੁਤ ਜ਼ਿਆਦਾ ਤੇਜ਼ ਹੈ। ਆਸ-ਪਾਸ ਛੋਟੇ-ਛੋਟੇ ਘਰ ਤੇ ਛੋਟੇ-ਛੋਟੇ ਰੈਸਟੋਰੈਂਟ ਵਗੈਰਾ ਵੀ ਨੇ।
ਦੋਸਤੋ, ਹੁਣ ਅਸੀਂ ਜਾਣਾ ਹੈ ਜੀ ਜੋਸ਼ੀਮਠ। ਜੋਸ਼ੀਮਠ ਪਹੁੰਚਦੇ ਪਹੁੰਚਦੇ ਸਾਨੂੰ ਹੋ ਜਾਏਗੀ ਰਾਤ। ਸੋ ਜੋਸ਼ੀਮਠ ਪਹੁੰਚ ਕੇ ਉੱਥੇ ਗੁਰੂ ਘਰ ਹੈ ਜੀ, ਉੱਥੇ ਗੁਰੂ ਘਰ ਦੇ ਵਿੱਚ ਅਸੀਂ ਰੁਕਾਂਗੇ ਰਾਤ। ਦੋਸਤੋ, ਜਦੋਂ ਤੁਸੀਂ ਜੋਸ਼ੀਮਠ ਦੇ ਨੇੜੇ ਤੇੜੇ ਪਹੁੰਚ ਜਾਓਗੇ, ਉਦੋਂ ਤੁਹਾਨੂੰ ਦੇਖਣ ਨੂੰ ਮਿਲੇਗਾ ਕਿ ਇੱਧਰ ਪਹਾੜ ਬਹੁਤ ਜ਼ਿਆਦਾ ਡਰਾਵਨੇ ਤੇ ਭਿਅੰਕਰ ਤਰ੍ਹਾਂ ਦੇ ਬਣੇ ਹੋਏ ਨੇ। ਇੱਧਰ ਦੇਖ ਲਓ ਜੀ, ਆਹ ਪਹਾੜ ਦੀ ਸ਼ੇਪ ਕਿਸ ਤਰ੍ਹਾਂ ਬਣੀ ਹੋਈ ਹੈ। ਇੱਦਾਂ ਲੱਗਦਾ ਕਿ ਉੱਪਰ ਡਿੱਗਣ ਵਾਲਾ ਪਹਾੜ ਹੈ ਇਹ। ਰਸਤੇ ਤੁਹਾਨੂੰ ਇੱਧਰ ਪਲੇਨ ਨਹੀਂ ਮਿਲਣਗੇ, ਰਸਤੇ ਵੀ ਕੱਟ ਬਹੁਤ ਜ਼ਿਆਦਾ ਨੇ, ਮੋੜ ਇੱਕਦਮ ਮੋੜ ਆ ਜਾਂਦਾ ਹੈ ਰਸਤੇ ਦੇ ਵਿੱਚ। ਸੋ ਦੋਸਤੋ, ਜੋਸ਼ੀਮਠ ਅਜੇ ਬਹੁਤ ਦੂਰ ਪਿਆ, ਸੋ ਮਿਲਦੇ ਹਾਂ ਨੈਕਸਟ ਡੇ। ਦੋਸਤੋ, ਜੋਸ਼ੀਮਠ ਅਸੀਂ ਪਹੁੰਚ ਗਏ ਸੀ। ਰਾਤ ਅਸੀਂ ਇੱਥੇ ਰੁਕੇ ਸੀਗੇ। ਇਹ ਗੁਰੂ ਘਰ ਤੁਹਾਨੂੰ ਮਿਲ ਜਾਏਗਾ ਜੀ ਮੇਨ ਰੋਡ ਤੇ, ਖੱਬੇ ਪਾਸੇ ਨੂੰ ਬਣਿਆ ਹੋਇਆ ਹੈ ਜੀ। ਦੇਖਣ ਨੂੰ ਛੋਟਾ ਲੱਗੇਗਾ, ਲੇਕਿਨ ਬਹੁਤ ਵੱਡਾ ਗੁਰਦੁਆਰਾ ਹੈ। ਨੀਚੇ ਹਾਲ ਵਗੈਰਾ ਬਣੇ ਹੋਏ ਹੈ, ਸੌਣ ਦੀ ਸੁਵਿਧਾ ਵੀ ਤੁਹਾਨੂੰ ਇੱਥੇ ਸਾਰੀ ਮਿਲ ਜਾਏਗੀ। ਜੇਕਰ ਤੁਹਾਡਾ ਤਿੰਨ ਚਾਰ ਜਣਿਆਂ ਦਾ ਗਰੁੱਪ ਹੈ, ਉਹਨਾਂ ਦੇ ਵਿੱਚੋਂ ਇੱਕ ਜਣੇ ਦਾ ਆਧਾਰ ਕਾਰਡ ਜਮ੍ਹਾਂ ਕਰਵਾ ਕੇ ਤੁਸੀਂ ਆਪਦੇ ਸੌਣ ਲਈ ਕੰਬਲ ਵਗੈਰਾ ਤੇ ਗੱਦੇ ਵਗੈਰਾ ਲੈ ਸਕਦੇ ਹੋ। ਸਾਰੀ ਸੁਵਿਧਾ ਤੁਹਾਨੂੰ ਮਿਲੇਗੀ, ਲੰਗਰ ਵਗੈਰਾ ਦੀ ਸੁਵਿਧਾ ਵੀ ਸਾਰੀ ਮਿਲੇਗੀ, ਕਮਰੇ ਵੀ ਮਿਲ ਜਾਣਗੇ ਤੁਹਾਨੂੰ। ਦੋਸਤੋ, ਮੇਨ ਜਿਹੜੇ ਗੁਰੂ ਘਰ ਨੇ, ਉਹਨਾਂ ਦੇ ਵਿੱਚ ਸਾਰੀ ਚੀਜ਼ ਇੱਕੋ ਸੇਮ ਹੈ ਜੀ। ਨਾਮ ਤਿੰਨਾਂ ਗੁਰਦੁਆਰਿਆਂ ਦਾ ਸੇਮ ਰੱਖਿਆ ਹੋਇਆ ਇਹਨਾਂ ਨੇ, ਸ਼੍ਰੀ ਹੇਮਕੁੰਟ ਸਾਹਿਬ ਜੋਸ਼ੀਮਠ ਜਾਂ ਸ਼੍ਰੀ ਹੇਮਕੁੰਟ ਸਾਹਿਬ ਗੋਬਿੰਦ ਘਾਟ, ਸ਼੍ਰੀ ਹੇਮਕੁੰਟ ਸਾਹਿਬ ਗੋਬਿੰਦ ਧਾਮ ਤੇ ਉਸ ਤੋਂ ਬਾਅਦ ਸ਼੍ਰੀ ਹੇਮਕੁੰਟ ਸਾਹਿਬ ਜਿਹੜੇ ਉੱਪਰ ਗੁਰਦੁਆਰਾ ਸਾਹਿਬ ਜਿਹੜਾ ਬਣਿਆ ਹੋਇਆ, ਜਿੱਥੇ ਆਪਾਂ ਦਰਸ਼ਨ ਕਰਨ ਜਾ ਰਹੇ ਹਾਂ, ਉਹਨਾਂ ਦਾ ਮੇਨ ਨਾਮ ਹੈ ਜਿਹੜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਧਿਆਏ, ਬ੍ਰਹਮਤ ਗੁਰ ਅਮਰਦਾਸ, ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ, ਧਰਨੋ ਨਿਸ਼ਾ ਬਿਤਾਈ, ਸਭ ਤੈਨੂੰ ਰਸਾਈ। ਦਸਵੇਂ।
ਦੋਸਤੋ, ਜੋਸ਼ੀਮਠ ਤੋਂ ਅਸੀਂ ਨਿਕਲ ਚੁੱਕੇ ਸੀ। ਹੁਣ ਜਾ ਰਹੇ ਹਾਂ ਅਸੀਂ ਗੋਬਿੰਦ ਘਾਟ। ਗੋਬਿੰਦ ਘਾਟ ਤੋਂ ਅੱਗੇ ਜਿਹੜੀ ਸਾਡੀ ਪੈਦਲ ਯਾਤਰਾ ਉਹ ਚਾਲੂ ਹੋ ਜਾਏਗੀ। ਪੈਦਲ ਯਾਤਰਾ ਦੇ ਦੌਰਾਨ ਕਿੰਨਾ ਕੁ ਆਨੰਦ ਆਏਗਾ, ਕਿੰਨੀ ਕੁ ਕਠਿਨਾਈਆਂ ਆਉਣਗੀਆਂ, ਉਹ ਤੁਹਾਨੂੰ ਅੱਗੇ ਦਿਖਾਵਾਂਗੇ। ਦੋਸਤੋ, ਜਿੱਦਾਂ ਜਿੱਦਾਂ ਅਸੀਂ ਅੱਗੇ ਜਾ ਰਹੇ ਸੀ, ਉੱਦਾਂ ਉੱਦਾਂ ਠੰਡ ਬਹੁਤ ਜ਼ਿਆਦਾ ਵਧਦੀ ਜਾ ਰਹੀ ਸੀ, ਕਿਉਂਕਿ ਇਹਨਾਂ ਨਦੀਆਂ ਦੇ, ਛੋਟੇ ਛੋਟੇ ਨਦੀਆਂ ਦੇ ਵਿੱਚੋਂ ਜਿਹੜਾ ਪਾਣੀ ਆ ਰਿਹਾ, ਉਹ ਬਹੁਤ ਜ਼ਿਆਦਾ ਠੰਡਾ ਸੀਗਾ ਪਾਣੀ। ਪਾਣੀ ਸਿੱਧਾ ਆ ਰਿਹਾ ਸੀ ਗਲੇਸ਼ੀਅਰ 'ਚੋਂ, ਤੇ ਗਲੇਸ਼ੀਅਰ ਦਾ ਪਾਣੀ ਬਹੁਤ ਜ਼ਿਆਦਾ ਠੰਡਾ ਹੁੰਦਾ ਹੈ।
ਇਸ ਕਰਕੇ ਦੋਸਤੋ ਸਾਨੂੰ ਬਹੁਤ ਜ਼ਿਆਦਾ ਠੰਡ ਲੱਗ ਰਹੀ ਸੀ, ਹਵਾ ਵੀ ਬਹੁਤ ਜ਼ਿਆਦਾ ਠੰਡੀ ਚੱਲ ਰਹੀ ਸੀ ਇੱਧਰ। ਵਾਦੀਆਂ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣੀਆਂ ਵਾਦੀਆਂ ਨੇ ਇੱਧਰ, ਵੱਡੇ ਵੱਡੇ ਪਹਾੜ ਨੇ, ਦੇਖਣ ਵਾਲੀ ਚੀਜ਼ ਹੈ ਵੈਸੇ ਇੱਧਰ। ਤੁਸੀਂ ਦੇਖ ਸਕਦੇ ਹੋ ਨਦੀ ਦੇ ਮੈਂ ਨੇੜੇ ਖੜ੍ਹਾ ਸੀਗਾ, ਪਾਣੀ ਦਾ ਬਹਾਵ ਇੰਨਾ ਤੇਜ਼ ਹੈ, ਪਾਣੀ ਦੀ ਆਵਾਜ਼ ਇੰਨੀ ਤੇਜ਼ ਹੈ ਕਿ ਆਸੇ-ਪਾਸੇ ਦੇ ਕਿਲੋਮੀਟਰ ਦੇ ਏਰੀਏ 'ਚ ਸਿਰਫ ਇਸ ਪਾਣੀ ਦੀ ਆਵਾਜ਼ ਹੀ ਸੁਣਾਈ ਦਿੰਦੀ ਹੈ। ਜੇਕਰ ਤੁਸੀਂ ਰਾਤ ਨੂੰ ਇੱਥੇ ਆ ਰਹੇ ਹੋ ਤੇ ਬਹੁਤ ਜ਼ਿਆਦਾ ਡਰ ਤੁਹਾਨੂੰ ਲੱਗੇਗਾ। ਸੋ ਦੋਸਤੋ, ਹੁਣ ਅਸੀਂ ਪਹੁੰਚ ਗਏ ਹਾਂ ਗੋਬਿੰਦ ਘਾਟ, ਜਿਹੜਾ ਗੁਰੂ ਘਰ ਬਣਿਆ ਹੋਇਆ ਹੈ। ਇਸ ਤੋਂ ਅੱਗੇ ਜਿਹੜੀ ਸਾਡੀ ਪੈਦਲ ਯਾਤਰਾ ਉਹ ਸਟਾਰਟ ਹੋ ਜਾਏਗੀ। ਇਹ ਹੈ ਜੀ ਗੁਰੂ ਘਰ, ਬਹੁਤ ਸੋਹਣਾ ਗੁਰੂ ਘਰ ਇਹ ਵੀ ਬਣਿਆ ਹੋਇਆ, ਬਹੁਤ ਵੱਡਾ ਗੁਰੂ ਘਰ ਹੈ ਜੀ। ਦੋਸਤੋ, ਇਸ ਗੁਰੂ ਘਰ ਦੇ ਵਿੱਚ ਵੀ ਤੁਹਾਨੂੰ ਸਾਰੀ ਸੁਵਿਧਾ ਮਿਲ ਜਾਏਗੀ। ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਗੋਬਿੰਦ ਘਾਟ। ਦੋਸਤੋ, ਤੁਸੀਂ ਬਾਈਕ ਵਗੈਰਾ ਵੀ ਆਪਦੀ ਇੱਥੇ ਪਾਰਕਿੰਗ 'ਚ ਲਾ ਸਕਦੇ ਹੋ। ਪਾਰਕਿੰਗ ਬਿਲਕੁਲ ਸਾਹਮਣੇ ਗੁਰੂ ਘਰ ਦੇ ਬਣੀ ਹੋਈ ਹੈ, ਮਿਲ ਜਾਏਗੀ ਤੁਹਾਨੂੰ। ਬਾਈਕ ਉੱਥੇ ਖੜ੍ਹੀ ਕਰ ਦਿਓ, ਕੋਈ ਨਹੀਂ ਕੁਛ ਛੇੜਦਾ, ਕੋਈ ਛੇੜਖਾਨੀ ਨਹੀਂ ਕਰਦਾ ਗੁਰੂ ਘਰ ਦੇ ਸਾਹਮਣੇ। ਦੋਸਤੋ, ਜੇਕਰ ਤੁਸੀਂ ਬਾਈਕ ਪਾਰਕਿੰਗ 'ਚ ਨਹੀਂ ਲਾਉਣੀ ਤਾਂ ਤੁਸੀਂ ਬਾਈਕ ਨੂੰ ਉੱਪਰ ਵੀ ਲੈ ਕੇ ਜਾ ਸਕਦੇ ਹੋ, ਜਿੱਥੇ ਸਰਕਾਰੀ ਪਾਰਕਿੰਗ ਬਣੀ ਹੋਈ ਹੈ, 4 ਕਿਲੋਮੀਟਰ ਦੀ ਦੂਰੀ ਹੈ। ਜੇਕਰ ਤੁਸੀਂ ਬਾਈਕ ਇੱਥੇ ਪਾਰਕਿੰਗ 'ਚ ਲਾ ਰਹੇ ਹੋ ਤਾਂ ਫਿਰ ਤੁਹਾਨੂੰ ਇੱਥੋਂ ਟੈਕਸੀ ਕਰਨੀ ਪਏਗੀ, ਸ਼ੇਅਰਿੰਗ ਟੈਕਸੀ, ਜੋ ਕਿ 50 ਰੁਪਏ ਲਏਗੀ ਤੇ ਤੁਹਾਨੂੰ ਉੱਥੇ ਤੱਕ ਛੱਡ ਦੇਗੀ, ਜਿੱਥੋਂ ਆਪਣਾ ਮੇਨ ਟਰੈਕ ਚਾਲੂ ਹੋਏਗਾ ਪੈਦਲ ਦਾ। ਦੋਸਤੋ, ਲਗਭਗ ਜਿੰਨੀ ਵੀ ਸੰਗਤ ਆਉਂਦੀ ਹੈ ਪਾਰਕਿੰਗ 'ਚ ਮੋਟਰਸਾਈਕਲ ਇੱਥੇ ਲਾ ਕੇ ਜਾਂਦੀ ਹੈ, ਕਿਉਂਕਿ ਜਿਹੜਾ ਉੱਪਰ ਪਾਰਕਿੰਗ ਬਣਿਆ ਹੋਇਆ ਉਹ 200 ਰੁਪਏ ਪੇ ਚਾਰਜ ਕਰਦੇ ਹੈ। ਉਹਦਾ ਜਿਹੜਾ ਚਾਰਜ ਹੈ 200 ਰੁਪਏ ਹੈ ਪਾਰਕਿੰਗ ਦਾ। ਵੈਸੇ ਅਸੀਂ ਤਾਂ ਬਾਈਕ ਇੱਥੇ ਖੜ੍ਹੇ ਕਰਤੇ ਨੇ, ਅਸੀਂ 2 ਦਿਨਾਂ ਬਾਅਦ ਮੁੜੇ ਸੀ, ਲੇਕਿਨ ਸਾਡੀ ਬਾਈਕ ਨੂੰ ਕੋਈ ਦਿੱਕਤ ਨਹੀਂ ਹੋਈ ਸੀ।
ਗੋਬਿੰਦ ਧਾਮ ਤੋਂ ਬਾਅਦ ਇੱਥੇ ਉੱਪਰ ਦੀ ਚੜ੍ਹਾਈ ਹੈ ਜਿਹੜੀ, ਉਹ ਅਗਲੇ ਦਿਨ ਕਰਨੀ ਪਏਗੀ, ਕਿਉਂਕਿ ਅੱਜ ਦਾ ਦਿਨ ਤਾਂ ਸਾਰਾ ਸਾਨੂੰ ਜਾਂਦੇ ਜਾਂਦੇ ਗੋਬਿੰਦ ਧਾਮ ਤੱਕ ਹੀ ਲੱਗ ਜਾਏਗਾ। ਬਹੁਤ ਲੰਮਾ ਟਰੈਕ ਹੈ, ਚੜ੍ਹਾਈ ਬਹੁਤ ਜ਼ਿਆਦਾ ਹੈ ਕਹਿੰਦੇ ਆ। ਇੰਨੀ ਚੜ੍ਹਾਈ ਹੋਣ ਦੇ ਕਾਰਨ ਟਾਈਮ ਲੱਗ ਜਾਂਦਾ, ਟਾਈਮ ਬਹੁਤ ਜ਼ਿਆਦਾ ਲੱਗੇਗਾ। ਗੱਡੀ ਸ਼ੇਅਰਿੰਗ ਟੈਕਸੀ ਇੱਥੋਂ ਜਾ ਰਹੇ ਹਾਂ, ਦੇਖਦੇ ਹਾਂ ਸ਼ੇਅਰਿੰਗ ਟੈਕਸੀ ਕਿੱਥੇ ਤੱਕ ਨਿਕਲਦੀ ਹੈ।
ਦੋਸਤੋ, ਗੱਡੀ 'ਚ ਅਸੀਂ ਬੈਠ ਗਏ ਸੀ। ਇਹ ਆਪਦੀਆਂ ਸਵਾਰੀਆਂ ਨੋਟ ਕਰਵਾ ਰਿਹਾ ਸੀ, ਕਿਉਂਕਿ ਗੱਡੀ ਜਦੋਂ ਇੱਥੋਂ ਚੱਲਦੀ ਹੈ ਇਹਨਾਂ ਦੇ ਸਟੈਂਡ ਤੋਂ ਤੇ ਸਵਾਰੀਆਂ ਵਗੈਰਾ ਨੋਟ ਕਰਾ ਕੇ ਚੱਲਦੇ ਨੇ। ਸੋ ਸਾਹਮਣੇ ਦੋਸਤੋ ਪੁਲ ਹੈ, ਦੇਖ ਸਕਦੇ ਹੋ ਤੁਸੀਂ, ਪੁਲ ਦੇ ਉੱਤੋਂ ਦੀ ਗੱਡੀ ਲੰਘੇਗੀ। ਇਹ ਪੁਲ ਦੇ ਉੱਤੋਂ ਦੀ ਜਦੋਂ ਗੱਡੀ ਲੰਘਦੀ ਹੈ ਤਾਂ ਬਹੁਤ ਜ਼ਿਆਦਾ ਆਵਾਜ਼ ਕਰਦਾ ਹੈ। ਇਹ ਸਾਰਾ ਪੁਲ ਲੋਹੇ ਦਾ ਬਣਿਆ ਹੋਇਆ ਹੈ।
ਦੋਸਤੋ, ਜੇਕਰ ਤੁਸੀਂ ਆਪਦਾ ਬਾਈਕ ਉੱਪਰ ਲੈ ਕੇ ਆਉਂਦੇ ਹੋ ਤਾਂ ਇੱਥੇ ਵੀ ਸਰਕਾਰੀ ਪਾਰਕਿੰਗ ਬਣੀ ਹੋਈ ਹੈ ਪੁਲਨਾ 'ਚ। ਸਰਕਾਰੀ ਪਾਰਕਿੰਗ ਦਾ ਚਾਰਜ ਹੈ ਜੀ 200 ਰੁਪਏ। ਇੱਥੇ ਤੁਸੀਂ ਆਪਦੀ ਬਾਈਕ ਖੜ੍ਹੀ ਕਰ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ ਜੀ। ਪੁਲਨਾ ਇਸ ਜਗ੍ਹਾ ਦਾ ਨਾਮ ਹੈ ਜੀ, ਸਰਕਾਰੀ ਪਾਰਕਿੰਗ ਹੈ। ਸਾਹਮਣੇ ਤੁਸੀਂ ਦੇਖ ਸਕਦੇ ਹੋ ਜੀ, ਛੋਟਾ ਜਿਹਾ ਜਿਹੜਾ ਕਮਰਾ ਬਣਿਆ ਹੋਇਆ ਉਹ ਹੈ ਜੀ ਰਜਿਸਟ੍ਰੇਸ਼ਨ ਹੋਲ। ਉਹਦੇ ਵਿੱਚ ਤੁਸੀਂ ਆਪਦੇ ਉੱਪਰ ਜਾਣ ਦੀ ਜਿਹੜੀ ਹੈ ਉਹ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ। ਔਨਲਾਈਨ ਤੁਹਾਡੀ ਰਜਿਸਟ੍ਰੇਸ਼ਨ ਹੋ ਜਾਏਗੀ, ਇੱਕ ਆਧਾਰ ਕਾਰਡ ਲੱਗੇਗਾ ਗਰੁੱਪ ਦੇ ਵਿੱਚੋਂ, ਤੁਹਾਡੀ ਔਨਲਾਈਨ ਰਜਿਸਟ੍ਰੇਸ਼ਨ ਹੋ ਜਾਏਗੀ। ਸਾਹਮਣੇ ਜੀ ਛੋਟਾ ਜਿਹਾ ਕੈਂਪ ਵੀ ਲੱਗਿਆ ਹੋਇਆ, ਤੁਸੀਂ ਆਪਦਾ ਚੈੱਕਅਪ ਵੀ ਕਰਵਾ ਸਕਦੇ ਹੋ ਅਗਰ ਕੋਈ ਦਿੱਕਤ ਹੈ, ਅਗਰ ਕੋਈ ਛੋਟੀ ਮੋਟੀ ਤੁਹਾਨੂੰ ਦਿੱਕਤ ਬਿਮਾਰੀ ਹੈ ਸਰੀਰ ਦੇ ਵਿੱਚ, ਚੈੱਕਅਪ ਫ੍ਰੀ ਹੋ ਜਾਏਗਾ।
ਚੈੱਕਅਪ ਕੋਈ ਕੰਪਲਸਰੀ ਨਹੀਂ ਆ। ਪੂਰਾ ਥੱਕ ਗਿਆ ਮੈਂ ਤਾਂ, ਇੰਨੀ ਚੜ੍ਹਾਈ ਤੇ ਕੇਦਾਰਨਾਥ ਵੀ ਨਹੀਂ ਹੈ ਜਿੰਨੀ ਇੱਥੇ ਚੜ੍ਹਾਈ ਹੈ। ਹਜੇ ਪੂਰਾ ਸੂਰਾ 2 ਕਿਲੋਮੀਟਰ ਵੀ ਨਹੀਂ ਆਏ ਤੇ ਹਜੇ ਤੋਂ ਹੀ ਇੰਨੀ ਚੜ੍ਹਾਈ ਹੈ, ਖੜੀ ਚੜ੍ਹਾਈ ਹੈ ਪੂਰੀ। ਦੇਖ ਸਕਦੇ ਹੋ ਘੋੜੇ, ਤੁਸੀਂ ਦੇਖ ਸਕਦੇ ਹੋ ਘੋੜਿਆਂ ਦੀ ਵੈਸੇ ਵੀ ਇੱਥੇ ਬਹੁਤ ਬੁਰਾ ਹਾਲ ਹੈ ਘੋੜੇ ਵਾਲੇ ਬੰਦਿਆਂ ਦਾ ਵੀ। ਘੋੜੇ ਵੀ ਵਿਚਾਰੇ ਪੂਰੇ ਥੱਕੇ ਹੋਏ ਆ। ਦੋਸਤ ਮੇਰੇ ਨਾਲ ਤੁਰਿਆ ਨਹੀਂ ਜਾ ਰਿਹਾ, ਇੰਨੀ ਥਕਾਵਟ ਮਹਿਸੂਸ ਹੋ ਰਹੀ ਹੈ। ਖੜੀ ਚੜ੍ਹਾਈ ਹੈ ਬਿਲਕੁਲ। ਗਾਂਗਰੀਆ ਤੱਕ ਕਹਿ ਰਹੇ ਹੈ, ਗਾਂਗਰੀਆ ਤੱਕ ਬਹੁਤ ਜ਼ਿਆਦਾ ਚੜ੍ਹਾਈ ਹੈ, ਉਤਾਰ ਚੜਾਓ ਗਾਂਗਰੀਆ ਤੱਕ ਹੈ। ਲੇਕਿਨ ਜੇ ਗਾਂਗਰੀਆ ਤੋਂ ਤੁਸੀਂ ਅੱਗੇ ਦੇਖੋਗੇ ਤੇ ਗਾਂਗਰੀਆ ਤੋਂ ਅੱਗੇ ਬਿਲਕੁਲ ਖੜੀ ਚੜ੍ਹਾਈ ਹੈ। 6-7 ਕਿਲੋਮੀਟਰ ਦਾ ਟਰੈਕ ਹੈ ਜਿਹੜਾ, ਬਿਲਕੁਲ ਖੜੀ ਚੜ੍ਹਾਈ ਆ ਉਹ।
ਉੱਪਰ ਤੁਹਾਨੂੰ ਰਸਤੇ ਦੇ ਵਿੱਚ ਇਸ ਤਰ੍ਹਾਂ ਦੇ ਬਜ਼ੁਰਗ ਮਿਲ ਜਾਣਗੇ ਜਿਹੜੀਆਂ ਖਾਣ ਪੀਣ ਵਾਲੀਆਂ ਛੋਟੇ ਛੋਟੇ ਚੀਜ਼ਾਂ ਵੇਚ ਰਹੇ ਸੀਗੇ। ਇਹ ਬਾਬਾ ਪਤੀਸਾ ਵੇਚ ਰਿਹਾ ਸੀਗਾ। ਹਰੇਕ ਰਸਤੇ ਦੇ ਵਿੱਚ, ਹਰੇਕ ਮੋੜ ਦੇ ਵਿੱਚ ਇਸ ਤਰ੍ਹਾਂ ਮਿਲ ਜਾਣਗੇ ਤੁਹਾਨੂੰ।
ਦੋਸਤੋ, ਬਹੁਤ ਔਖਾ ਟਰੈਕ ਹੈ, ਬਹੁਤ ਜ਼ਿਆਦਾ। ਅਸੀਂ ਹਜੇ ਗਾਂਗਰੀਆ ਵੀ ਨਹੀਂ ਪਹੁੰਚੇ, ਗਾਂਗਰੀਆ ਵੀ ਹਜੇ ਬਹੁਤ ਸਾਡੇ ਤੋਂ 5 ਕਿਲੋਮੀਟਰ ਦੂਰ ਪਿਆ ਹੈ ਗਾਂਗਰੀਆ। ਠੰਡ ਬਹੁਤ ਹੈ, ਠੰਡ ਹਜੇ ਹੋਰ ਵੀ ਅੱਗੇ ਜਾ ਕੇ ਵੱਧ ਜਾਣੀ।
ਦੋਸਤੋ, ਰਸਤੇ ਦੇ ਵਿੱਚ ਜਦੋਂ ਇਸ ਤਰ੍ਹਾਂ ਦੇ ਝਰਨੇ ਵੇਖਣ ਨੂੰ ਮਿਲਦੇ ਨੇ ਉਦੋਂ ਬਹੁਤ ਜ਼ਿਆਦਾ ਆਨੰਦ ਆਉਂਦਾ ਹੈ। ਥਕਾਵਟ ਤਾਂ ਸਾਰੀ ਦੂਰ ਹੋ ਹੀ ਜਾਂਦੀ ਹੈ, ਲੇਕਿਨ ਜਿਹੜੀ ਇਹਨਾਂ ਦੀ ਆਵਾਜ਼ ਸੁਣਨ 'ਚ ਜਿਹੜਾ ਆਨੰਦ ਆਉਂਦਾ ਨਾ, ਕੰਨਾਂ ਨੂੰ ਸਕੂਨ ਮਿਲਦਾ ਨਾ, ਉਹ ਬਹੁਤ ਜ਼ਿਆਦਾ ਹੈ, ਕਿਉਂਕਿ ਇਹਨਾਂ ਦੀ ਆਵਾਜ਼ ਹੀ ਬਹੁਤ ਜ਼ਿਆਦਾ ਹੁੰਦੀ ਹੈ। ਆਸੇ ਪਾਸੇ ਦਾ ਕੁਛ ਨਹੀਂ ਸੁਣਾਈ ਦਿੰਦਾ, ਸਿਰਫ ਇੱਕ ਮੈਡੀਟੇਸ਼ਨ ਟਾਈਪ ਕੁਛ ਹੋ ਜਾਂਦਾ ਸਰੀਰ ਦਾ। ਦੋਸਤੋ, ਜਿਵੇਂ ਜਿਵੇਂ ਅਸੀਂ ਉੱਪਰ ਵੱਧਦੇ ਜਾ ਰਹੇ ਹਾਂ ਉਵੇਂ ਉਵੇਂ ਜੰਗਲ ਜਿਹੜਾ ਹੈ ਘਣਾ ਹੁੰਦਾ ਜਾ ਰਿਹਾ, ਬਹੁਤ ਜ਼ਿਆਦਾ ਘਣਾ ਜੰਗਲ ਹੈ ਇੱਧਰ। ਪੇੜ ਪੌਦਾ ਕੋਈ ਵੀ ਤੁਹਾਨੂੰ ਟੇਢਾ ਨਹੀਂ ਦਿਸੇਗਾ, ਸਾਰੇ ਲੰਮੇ ਸਿੱਧੇ ਪੌਦੇ ਨੇ।
ਖਾਣ ਪੀਣ ਵਾਲੀਆਂ ਚੀਜ਼ਾਂ ਕਿਲੋਮੀਟਰ ਤੇ ਤੁਹਾਨੂੰ ਮਿਲ ਜਾਣਗੀਆਂ।
ਜੇਕਰ ਤੁਹਾਡੇ ਕੋਲ ਸਮਾਨ ਜ਼ਿਆਦਾ ਹੈ ਤੇ ਸਮਾਨ ਲੈ ਕੇ ਜਾਣ ਲਈ ਪਿੱਠੂ ਵਾਲਾ ਵੀ ਤੁਹਾਨੂੰ ਮਿਲ ਜਾਏਗਾ। ਅਗਰ ਥੋੜਾ ਹੈਲਦੀ ਸਰੀਰ ਹੈ, ਚੜ੍ਹਿਆ ਨਹੀਂ ਜਾ ਰਿਹਾ, ਤੇ ਘੋੜੀ ਵੀ ਤੁਸੀਂ ਕਰ ਸਕਦੇ ਹੋ ਜੋ ਖੱਚਰ।
ਦੋਸਤੋ, ਇਸ ਪਾਣੀ ਦਾ ਬਹਾਵ ਵੀ ਬਹੁਤ ਜ਼ਿਆਦਾ ਤੇਜ਼ ਸੀਗਾ ਤੇ ਆਵਾਜ਼ ਇੰਨੀ ਤੇਜ਼ ਸੀ, ਇਸ ਪਾਣੀ ਦੀ ਆਵਾਜ਼ ਇੰਨੀ ਜ਼ਿਆਦਾ ਸੀਗੀ ਕਿ ਆਸੇ-ਪਾਸੇ ਦੇ ਕਿਲੋ 1.5 ਕਿਲੋਮੀਟਰ ਦੇ ਏਰੀਆ 'ਚ ਇਹ ਆਵਾਜ਼ ਸੁਣਾਈ ਦੇ ਰਹੀ ਸੀਗੀ। ਇਹ ਪਾਣੀ ਉੱਪਰ ਗਲੇਸ਼ੀਅਰ ਤੋਂ ਆ ਰਿਹਾ ਸੀਗਾ, ਜਿਹੜਾ ਗਲੇਸ਼ੀਅਰ ਪਿਘਲ ਰਿਹਾ ਸੀ ਉੱਥੋਂ ਆ ਰਿਹਾ ਸੀ।
ਬਹੁਤ ਮੁਸ਼ਕਿਲ ਟਰੈਕ ਹੈ ਭਾਈ।
Yes guys.
ਬਹੁਤ ਔਖਾ ਟਰੈਕ ਹੈ, ਇੰਨਾ ਔਖਾ ਟਰੈਕ ਹੈ ਬਹੁਤ ਜ਼ਿਆਦਾ। ਜੇ ਤਾਂ ਤੁਹਾਡਾ ਕੋਈ ਸ਼ਰਧਾ ਹੈ ਜਾਂ ਮੰਨਤ ਹੈ, ਫਿਰ ਤਾਂ ਤੁਸੀਂ ਆਓ, ਵਰਨਾ ਬਹੁਤ ਔਖਾ ਟਰੈਕ ਹੈ। ਅਸੀਂ ਸਵੇਰੇ 9 ਵਜੇ ਚੱਲੇ ਸੀ। ਟਾਈਮ ਕਿਆ ਹੋ ਗਿਆ? 3 ਵੱਜ ਗਏ ਸਾਨੂੰ, ਲੇਕਿਨ ਹਜੇ ਤੱਕ ਗੋਬਿੰਦ ਧਾਮ ਨਹੀਂ ਆਇਆ। ਹਜੇ ਤਾਂ ਅਸੀਂ ਪ੍ਰੋਪਰ ਗੋਬਿੰਦ ਧਾਮ ਵੀ ਨਹੀਂ ਪਹੁੰਚੇ। ਉਸ ਤੋਂ ਬਾਅਦ ਰੈਸਟ ਕਰਕੇ ਸਵੇਰੇ ਹੇਮਕੁੰਟ ਸਾਹਿਬ ਦੀ ਯਾਤਰਾ ਲਈ ਨਿਕਲਣਾ ਹੈ।
ਸੋ ਦੋਸਤੋ, ਰਸਤੇ ਦੇ ਵਿੱਚ ਸਾਨੂੰ ਮਿਲੇ ਸੀਗੇ ਤਿੰਨ ਜਣੇ, ਅਜਨਬੀ ਸੀਗੇ, ਜਾਣਦੇ ਨਹੀਂ ਸੀਗੇ, ਲੇਕਿਨ ਜਦੋਂ ਮਿਲੇ, ਇੱਕ ਦੂਜੇ ਨਾਲ ਗੱਲਬਾਤ ਹੋਈ ਤੇ ਸਭ ਨੂੰ ਅਸੀਂ ਜਾਣਨ ਲੱਗ ਗਏ ਇੱਕ ਦੂਜੇ ਨੂੰ। ਸਾਰਾ ਜਿਹੜਾ ਟਰੈਵਲ ਸੀਗਾ, ਸਾਰਾ ਜਿਹੜਾ ਟਰੈਕ ਸੀਗਾ, ਉਹ ਇਕੱਠਿਆਂ ਨੇ ਅਸੀਂ ਕੀਤਾ ਤੇ ਬਹੁਤ ਵਧੀਆ ਲੱਗਿਆ ਇਹਨਾਂ ਨਾਲ ਮਿਲ ਕੇ ਵੀ, ਕਿਉਂਕਿ ਇਹਨਾਂ ਦੀ ਫੈਮਿਲੀ ਵੀ ਅੱਗੇ ਲੰਘ ਗਈ ਸੀ ਤੇ ਜਿਹੜੇ ਸਾਡੇ ਯਾਰ ਦੋਸਤ ਸੀ ਉਹ ਵੀ ਅੱਗੇ ਲੰਘ ਗਏ ਸੀਗੇ।
लेकिन और हम यहाँ तक पहुँचे, नहीं तो मैडम बाकी पहुँच चुके, बहुत थक चुके हैं।
ਦੋਸਤੋ, ਚੜ੍ਹਨ ਲਈ ਹਿੰਮਤ ਨਹੀਂ, ਦਿਲ ਚਾਹੀਦਾ ਹੈ, ਠੀਕ ਹੈ। ਇਹ ਨੇ ਹਰਲੀਨ ਉਜੈਨ ਤੋਂ, ਇਹ ਮੇਰਾ ਬ੍ਰਦਰ, ਇਹ ਦਿੱਲੀ ਤੋਂ, ਤਿੰਨਾਂ ਦਾ ਸਾਥ ਮਿਲਿਆ।
मेडिटेशन कर लो।
ਔਰ ਇਹ ਹੈ ਸਿਮਰਨ।
ਹਾਏ ਜੀ, ਹੈਲੋ ਜੀ, welcome to.
ਹਾਂਜੀ, ਕਿੱਦਾਂ? ਕਿੱਦਾਂ ਜੀ? ਪਾਲੋ ਕਿੱਦਾਂ?
ਹਾਂ ਅਮਨ। ਦੋਸਤੋ, ਮੈਂ ਜੇ ਚੜ੍ਹ ਪਾਇਆ ਤੇ ਅਮਨ ਦੀ ਵਜ੍ਹਾ ਤੋਂ, ਨਹੀਂ ਤੇ ਵੈਸੇ ਮੇਰੇ ਤੋਂ ਨਹੀਂ ਚੜ੍ਹਿਆ ਜਾਣਾ ਸੀਗਾ। ਸਾਰਿਆਂ ਦਾ ਸਾਥ ਮਿਲਿਆ, ਸੋ ਇੱਥੋਂ ਤੱਕ ਫਾਈਨਲ ਪਹੁੰਚ ਗਏ ਆ। ਹਜੇ ਵੀ 1 ਕਿਲੋਮੀਟਰ ਹਜੇ ਹੋਰ ਪਿਆ ਸਾਡਾ ਟਰੈਕ ਜਿਹੜਾ ਹੈ। ਸੋ ਦੋਸਤੋ, ਟਰੈਕ ਕਰਦੇ ਕਰਦੇ ਜਦੋਂ ਵੀ ਤੁਹਾਨੂੰ ਦਿਖ ਗਿਆ ਕਿ ਹੈਲੀਪੈਡ ਆ ਗਿਆ, ਫਿਰ ਸਮਝ ਲਓ 1 ਕਿਲੋਮੀਟਰ ਦੀ ਦੂਰੀ ਜਿਹੜੀ ਰਹਿ ਗਈ ਹੈ ਤੁਹਾਡੀ। ਹੈਲੀਪੈਡ ਤੋਂ ਕਹਿੰਦੇ ਆ ਵੀ 1 ਕਿਲੋਮੀਟਰ ਦਾ ਜਿਹੜਾ ਟਰੈਕ ਉਹ ਰਹਿ ਜਾਂਦਾ ਹੈ।
ਸੋ ਦੋਸਤੋ, ਹੁਣ ਅਸੀਂ ਪਹੁੰਚ ਚੁੱਕੇ ਹਾਂ ਗੋਬਿੰਦ ਧਾਮ। ਗੋਬਿੰਦ ਧਾਮ ਤੋਂ ਜਿਹੜੀ ਸਾਡੀ ਯਾਤਰਾ ਰਹਿ ਜਾਂਦੀ ਹੈ, ਬਿਲਕੁਲ ਨੇੜੇ ਰਹਿ ਜਾਂਦੀ ਹੈ। 6 ਕਿਲੋਮੀਟਰ ਦੀ ਯਾਤਰਾ ਜਿਹੜੀ ਰਹਿ ਜਾਂਦੀ ਹੈ ਸਾਡੀ। ਗੋਬਿੰਦ ਧਾਮ ਦੇ ਵਿੱਚ ਅਸੀਂ ਰੁਕਾਂਗੇ ਰਾਤ, ਕਿਉਂਕਿ ਹੁਣ ਟਾਈਮ ਬਹੁਤ ਜ਼ਿਆਦਾ ਹੋ ਗਿਆ। ਉੱਪਰ ਵਾਲਾ ਗੁਰਦੁਆਰਾ ਜਿਹੜਾ, ਉਹ ਸਿਰਫ 12 ਵਜੇ ਤੱਕ ਹੀ ਲਾਸਟ ਅਰਦਾਸ ਹੁੰਦੀ ਹੈ। ਹੁਣ ਅਸੀਂ ਗੋਬਿੰਦ ਧਾਮ ਪਹੁੰਚ ਗਏ ਹਾਂ। ਇੱਥੇ ਪਹੁੰਚ ਕੇ ਗੁਰਦੁਆਰਾ ਸਾਹਿਬ ਲੱਭਦੇ ਹਾਂ। ਗੁਰਦੁਆਰਾ ਸਾਹਿਬ ਦੇਖ ਕੇ ਲੰਗਰ ਵਗੈਰਾ ਛਕਾਂਗੇ। ਲੰਗਰ ਛਕ ਕੇ ਫਿਰ ਸੌਣ ਦੀ ਤਿਆਰੀ ਕਰਾਂਗੇ। ਇੱਥੇ ਵੀ ਸੌਣ ਦੀ ਸੁਵਿਧਾ ਦੱਸ ਰਹੇ ਆ, ਸਾਰੀ ਸੌਣ ਦੀ ਸੁਵਿਧਾ। ਬਾਕੀ ਗੁਰੂ ਘਰ ਪਹੁੰਚ ਕੇ ਮੈਂ ਤੁਹਾਨੂੰ ਸਾਰਾ ਕੁਝ ਦੱਸ ਦਾਂਗਾ ਡਿਟੇਲ 'ਚ। ਸੋ ਦੋਸਤੋ, ਫਾਈਨਲ ਅਸੀਂ ਘਾਂਗਰੀਆ ਪਹੁੰਚ ਗਏ ਹਾਂ। ਘਾਂਗਰੀਆ ਤੱਕ ਦੀ ਜਿਹੜੀ ਚੜ੍ਹਾਈ ਹੈ, 14 ਕਿਲੋਮੀਟਰ ਦੀ ਚੜ੍ਹਾਈ ਹੈ, ਬਹੁਤ ਹੀ ਔਖੀ ਚੜ੍ਹਾਈ ਹੈ। ਢਲਾਨ ਤੇ ਚੜ੍ਹਾਨ ਦੋਨੇ ਹੀ ਆਉਣਗੀਆਂ, ਲੇਕਿਨ ਜਿਹੜੀ ਚੜ੍ਹਾਈ ਹੈ ਬਹੁਤ ਖਿੱਚ ਕੇ ਚੜ੍ਹਾਈ ਚੜ੍ਹਨੀ ਪਏਗੀ, ਔਖੀ ਚੜ੍ਹਾਈ ਹੈ।
ਸਾਰੇ ਗਾਇਸ ਬਹੁਤ ਜ਼ਿਆਦਾ ਥੱਕ ਚੁੱਕੇ ਆ। ਅੱਜ ਨੀਂਦ ਬਹੁਤ ਜ਼ਿਆਦਾ ਆਏਗੀ।
ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਜੀ ਗੋਬਿੰਦ ਧਾਮ, ਸਾਰਿਆਂ ਦਾ ਨਾਮ ਜੀ ਸੇਮ ਰਹੇਗਾ ਗੁਰੂ ਘਰਾਂ ਦਾ। ਤੇ ਇਹ ਹੈ ਜੀ ਜਿਹੜਾ ਗੁਰੂ ਘਰ ਦਾ ਹਾਲ ਹੈ, ਜਿਹੜਾ ਗੁਰਦੁਆਰੇ ਦਾ ਹਾਲ ਹੈ ਸਾਰਾ। ਬਾਰਿਸ਼ ਹੋ ਰਹੀ ਸੀ ਮਾੜੀ ਮਾੜੀ ਇੱਥੇ। ਤੇ ਇਹ ਸਾਰਾ ਨੀਚੋਂ ਲੱਕੜ ਦਾ ਬਣਿਆ ਹੋਇਆ ਜੀ। ਉਹ ਸਾਹਮਣੇ ਗੁਰੂ ਘਰ ਦਾ ਗੇਟ ਹੈ। ਜੇਕਰ ਕੋਈ ਰਾਤ ਨੂੰ ਆਉਂਦਾ ਤਾਂ ਗੇਟ ਖੋਲ੍ਹ ਦਿੰਦੇ ਨੇ, ਐਸੀ ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਤੇ ਦੋਸਤੋ, ਲੰਗਰ ਦੀ ਸੁਵਿਧਾ ਵੀ ਇੱਥੇ ਸਾਰੀ ਮਿਲ ਜੇਗੀ। ਅਸੀਂ ਲੰਗਰ ਖਾ ਕੇ ਸੋ ਗਏ ਸੀ। ਸੋ ਦੋਸਤੋ, ਇਸ ਗੁਰੂ ਘਰ ਦੇ ਵਿੱਚ 4:30 ਵਜੇ ਦੀ ਅਰਦਾਸ ਹੁੰਦੀ ਹੈ। ਅਰਦਾਸ ਤੋਂ ਬਾਅਦ ਗੇਟ ਖੋਲ੍ਹ ਦਿੱਤਾ ਜਾਂਦਾ ਹੈ ਤੇ ਫਿਰ ਤੁਸੀਂ ਅੱਗੇ ਦੀ ਯਾਤਰਾ ਜਿਹੜੀ ਆਪਦੀ ਉਹ ਚਾਲੂ ਕਰ ਸਕਦੇ ਹੋ। ਪੈਦਲ ਜਿਹੜੀ 6 ਕਿਲੋਮੀਟਰ ਵਾਲੀ ਯਾਤਰਾ ਹੈ, ਉਹ ਚਾਲੂ ਕਰ ਸਕਦੇ ਹੋ। ਦੋਸਤੋ, ਸਵੇਰ ਸਵੇਰ ਦਾ ਨਜ਼ਾਰਾ ਤੁਸੀਂ ਦੇਖ ਸਕਦੇ ਹੋ। ਪਹਾੜ ਨੇ, ਬਹੁਤ ਸੋਹਣੀਆਂ ਵਾਦੀਆਂ ਬਣੀਆਂ ਹੋਈਆਂ ਨੇ, ਬੱਦਲ ਵੀ ਨੇ, ਲੇਕਿਨ ਬਾਰਿਸ਼ ਨਹੀਂ ਹੈ। ਠੰਡ ਬਹੁਤ ਜ਼ਿਆਦਾ ਹੈ। ਪਸੀਨਾ ਵੀ ਆ ਰਿਹਾ ਸੀ ਚੜ੍ਹਾਈ ਚੜ੍ਹਦੇ ਚੜ੍ਹਦੇ ਤੇ ਠੰਡ ਵੀ ਲੱਗ ਰਹੀ ਸੀਗੀ। ਜਿਹੜੀ 6 ਕਿਲੋਮੀਟਰ ਦੀ ਚੜ੍ਹਾਈ ਹੈ ਦੋਸਤੋ, ਗੋਬਿੰਦ ਧਾਮ ਤੋਂ ਲੈ ਕੇ ਤੇ ਸ਼੍ਰੀ ਹੇਮਕੁੰਟ ਸਾਹਿਬ ਦੇ ਦਰਬਾਰ ਤੱਕ ਦੀ ਜਿਹੜੀ ਖੜ੍ਹੀ ਚੜ੍ਹਾਈ ਹੈ, ਫੁੱਲ ਖੜ੍ਹੀ ਚੜ੍ਹਾਈ ਹੈ, ਬਹੁਤ ਔਖੀ ਚੜ੍ਹਾਈ ਹੈ ਇੱਧਰ ਦੀ। ਸੋ ਦੋਸਤੋ, ਥੋੜ੍ਹਾ ਜਿਹਾ ਅੱਗੇ ਜਾਣ ਤੋਂ ਬਾਅਦ ਸਾਨੂੰ ਲੱਗ ਗਈ ਸੀ ਭੁੱਖ ਤੇ ਅਸੀਂ ਖਾਧੀ ਮੈਗੀ। ਮੈਗੀ ਦੀ ਪਲੇਟ ਜਿਹੜੀ ਇੱਥੇ ਦਿੱਤੀ ਸਾਨੂੰ 70 ਰੁਪਏ ਦੀ। ਇਹਦੇ ਵਿੱਚ ਸਿਰਫ ਇਹਨਾਂ ਨੇ ਪਿਆਜ਼ ਪਾਏ ਸੀ ਮੈਗੀ ਦੇ ਵਿੱਚ। ਆਹ ਸਾਰੀ ਦੁਕਾਨ ਹੈ ਇੱਥੇ ਦੀ।
ਸੋ ਦੋਸਤੋ, ਬੱਦਲ ਤੁਸੀਂ ਦੇਖ ਸਕਦੇ ਹੋ, ਬੱਦਲ ਚਾਰੇ ਪਾਸੇ ਛਾਏ ਹੋਏ ਨੇ, ਬੱਦਲ ਬਹੁਤ ਜ਼ਿਆਦਾ ਨੇ, ਲੇਕਿਨ ਬਾਰਿਸ਼ ਨਹੀਂ ਹੈ, ਠੰਡ ਪੂਰੀ ਹੈ ਤੇ ਬਹੁਤ ਜ਼ਿਆਦਾ ਪਹਾੜ ਨੇ ਇੱਧਰ, ਪਹਾੜ ਵੀ ਬਹੁਤ ਸੋਹਣੇ ਨੇ, ਹਰਿਆਲੀ ਚਾਰੇ ਪਾਸੇ ਹੈ। ਸੋ ਦੇਖ ਸਕਦੇ ਹੋ, ਦੁਕਾਨਾਂ ਵੀ ਇੱਥੇ ਬਹੁਤ ਤੁਹਾਨੂੰ ਮਿਲ ਜਾਣਗੀਆਂ, ਕਿਲੋਮੀਟਰ ਤੱਕ ਦੀ ਦੁਕਾਨਾਂ ਮਿਲ ਜਾਣਗੀਆਂ। ਸੋ ਦੋਸਤੋ, ਅਸੀਂ ਆਏ ਸੀਗੇ ਪੂਰੀ ਉਹ ਪਹਾੜੀ ਕ੍ਰੋਸ ਕਰਕੇ ਨੀਚੇ ਤੋਂ, ਤੇ ਹਜੇ ਅਸੀਂ ਜਾਣਾ ਹੈ ਦੋਸਤੋ, ਤੁਹਾਨੂੰ ਦਿਖਾ ਦਿਆਂ, ਉਹ ਉੱਪਰ ਜਿਹੜੀ ਪਹਾੜੀ ਦਿਖ ਰਹੀ ਹੈ ਸਾਹਮਣੇ, ਉਹਦੀ ਚੋਟੀ ਤੱਕ ਜਾਣਾ ਅਸੀਂ। ਤੇ ਹੁਣ ਅਸੀਂ ਕਰ ਰਹੇ ਹਾਂ ਜੀ ਘੋੜਾ। ਘੋੜਾ ਅਸੀਂ ਦੋਸਤੋ ਕਰ ਲਿਆ। ਸੋ ਚੱਲਿਆ ਨਹੀਂ ਜਾ ਰਿਹਾ ਸੀਗਾ ਪੈਦਲ, ਥਕਾਵਟ ਬਹੁਤ ਜ਼ਿਆਦਾ ਹੋ ਗਈ ਸੀਗੀ। ਟਾਈਮ ਹੋ ਗਿਆ ਸੀ 10:30 ਦੇ ਆਸ-ਪਾਸ ਤੇ 12 ਵਜੇ ਦੇ ਕਰੀਬ ਅਸੀਂ ਪਹੁੰਚਣਾ ਸੀਗਾ ਉੱਪਰ। ਸੋ ਦੋਸਤੋ, ਰਸਤੇ ਸਾਨੂੰ ਮਿਲਦਾ ਹੈ ਛੋਟਾ ਜਿਹਾ ਗਲੇਸ਼ੀਅਰ। ਗਲੇਸ਼ੀਅਰ ਦੇ ਕੋਲੋਂ ਜਦੋਂ ਲੰਘੇ ਸੀਗੇ, ਠੰਡ ਬਹੁਤ ਜ਼ਿਆਦਾ ਲੱਗ ਰਹੀ ਸਾਨੂੰ। ਤੇ ਉੱਪਰ ਪਹੁੰਚਣ ਦਾ ਜਿਹੜਾ ਟਾਈਮ ਹੈ ਜੀ 12 ਵਜੇ ਤੱਕ ਦਾ ਲਾਸਟ, ਕਿਉਂਕਿ ਉਸ ਤੋਂ ਬਾਅਦ ਜਿਹੜੀ ਹੈ ਜੀ ਅਰਦਾਸ ਹੋ ਜਾਂਦੀ ਹੈ ਤੇ ਅਰਦਾਸ ਤੋਂ ਬਾਅਦ ਪਹੁੰਚਣ ਦਾ ਫਾਇਦਾ ਨਹੀਂਗਾ। ਸੋ ਦੋਸਤੋ, ਚੱਲਦੇ ਚੱਲਦੇ ਇਹਨਾਂ ਨੂੰ ਲੱਗ ਜਾਂਦੀ ਹੈ ਪਿਆਸ, ਇਹਨਾਂ ਨੇ ਪੀਤਾ ਪਾਣੀ। ਪਾਣੀ ਪੀ ਕੇ ਫਿਰ ਉਸ ਤੋਂ ਬਾਅਦ ਅਸੀਂ ਇੱਥੋਂ ਨਿਕਲ ਪਏ ਸੀਗੇ। ਫਿਰ ਥੋੜ੍ਹੀ ਦੇਰ ਬਾਅਦ ਅਸੀਂ ਗੁਰੂ ਘਰ ਪਹੁੰਚ ਗਏ। ਦੂਜੀ ਗੁਰੂ ਘਰ ਪਹੁੰਚਣ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ ਉੱਥੋਂ ਦਾ ਜਿਹੜਾ ਨਜ਼ਾਰਾ, ਉੱਥੋਂ ਦਾ ਜਿਹੜਾ ਵਿਊ ਹੈ। ਸੋ ਦੋਸਤੋ, ਇਹ ਗੁਰੂ ਘਰ ਦੇ ਬਾਹਰ ਦੀ ਪੌੜੀਆਂ ਬਣੀਆਂ ਹੋਈਆਂ ਨੇ। ਇਹ ਹੈ ਜੀ ਸਾਹਮਣੇ ਗੁਰੂ ਘਰ ਦਾ ਜਿਹੜਾ ਸਰੋਵਰ ਜਿਹੜਾ ਬਣਿਆ ਹੋਇਆ ਹੈ ਗੁਰੂ ਘਰ ਦੇ ਵਿੱਚ।
ਕਿੰਨਾ ਕੁ ਤੱਤਾ ਹੈ? ਪੰਜ ਵਾਰੀ ਟੁੱਬਕੀਆਂ ਮਾਰੀ। ਸੱਤ। ਇੱਕ। ਮੂੰਹ ਤੇ ਡੁੱਬੋ। ਇੱਕ ਹੋ ਗਈ। ਮੂੰਹ ਤੇ ਡੁੱਬਿਆ ਹੀ ਨਹੀਂ ਤੇਰਾ। ਬਸ। ਲਾਈਨ ਦੀ।
ਲਓ ਜੀ, ਫਾਈਨਲ ਅਸੀਂ ਪਹੁੰਚ ਗਏ ਹਾਂ। ਨਹਾ ਲਿਆ, ਇਸ਼ਨਾਨ ਕਰ ਲਿਆ ਸੀ। ਬਹੁਤ ਜ਼ਿਆਦਾ ਠੰਡਾ ਪਾਣੀ ਹੈ। ਦੋ ਟੁੱਬੀਆਂ ਮਾਰੀਆਂ, ਸਰੀਰ ਮੇਰਾ ਜੰਮ ਗਿਆ। ਬਹੁਤ ਜ਼ਿਆਦਾ ਠੰਡਾ ਪਾਣੀ ਹੈ। ਮੈਂ ਦਿਖਾ ਦਿਆਂ ਤੁਹਾਨੂੰ, ਹਜੇ ਵੀ ਸੰਗਤ ਜੀ ਇਸ਼ਨਾਨ ਹਜੇ ਕਰ ਰਹੀ ਹੈ। ਸੰਗਤ ਸਾਰੀ ਜਿਵੇਂ ਜਿਵੇਂ ਪਹੁੰਚ ਰਹੀ ਹੈ, ਇਸ਼ਨਾਨ ਸਾਰੇ ਕਰ ਰਹੇ ਨੇ। ਠੰਡ ਤਾਂ ਇੰਨੀ ਹੈ, ਛੱਡ ਦੋ ਗੱਲਾਂ, ਬਹੁਤ ਜ਼ਿਆਦਾ ਠੰਡ ਹੈ। ਪਾਣੀ ਦਾ, ਸਰੋਵਰ ਦਾ ਜਿਹੜਾ ਪਾਣੀ ਹੈ, ਇੰਨਾ ਠੰਡਾ ਪਾਣੀ ਹੈ, ਬਰਫ਼, ਦੋ ਟੁੱਬੇ 'ਚ ਮੇਰੀ ਬਰਫ਼ ਜੰਮ ਗਈ। ਲਓ ਜੀ, ਕਰੋ ਦਰਸ਼ਨ ਗੁਰੂ ਘਰ ਦੇ।
ਇੱਕ ਵਾਰੀ ਤਾਂ ਥੱਕ ਸਾਰੀ ਉਤਰ ਗਈ। ਬਹੁਤ ਮੁਸ਼ਕਿਲਾਂ, ਬਹੁਤ ਕਠਿਨਾਈਆਂ ਦਾ ਸਾਹਮਣਾ ਕਰਕੇ ਇੱਥੇ ਤੱਕ ਪਹੁੰਚੇ ਹਾਂ। ਬਾਬਾ ਜੀ ਸੁੱਖ ਬਖਸ਼ਣ। ਬਹੁਤ ਔਖਾ ਹੈ ਬਾਬਾ ਜੀ ਤੱਕ ਪਹੁੰਚਣਾ। ਇਸ ਸਰੋਵਰ ਦੇ ਦਰਸ਼ਨ ਨੇ। ਸਤਿ ਸ਼੍ਰੀ ਅਕਾਲ ਜੀ। ਪਹੁੰਚ ਆਏ ਜੀ। ਦੋਸਤੋ, ਇਹ ਮਾਤਾ ਜੀ ਮਿਲੇ ਸੀ ਮੈਨੂੰ ਰਸਤੇ 'ਚ। ਮਾਤਾ ਜੀ ਵੀ ਪਹੁੰਚ ਗਏ। ਦੋਸਤੋ, ਕਰੋ ਗੁਰੂ ਘਰ ਦੇ ਦਰਸ਼ਨ। ਬਹੁਤ ਸੋਹਣਾ ਦਰਸ਼ਨ ਹੈ ਗੁਰੂ ਘਰ ਦਾ, ਬਹੁਤ ਸੋਹਣਾ ਵਿਊ ਹੈ।
ਜੈ ਭਗਤ ਭਗਤ ਤੈ ਆਪ, ਜੈ ਬਸਰੈ ਪਸਾਰ ਸੰਤ ਪ੍ਰਤਾਪ। ਦੁਹ ਪਾਕਾ ਅਪਹਿਤ ਕਿਰਤ ਲਾਵੈ, ਬੇਸੁਮਾਰ ਅਥਾਹ ਅਗਣਤ ਅਤੁੱਲੈ। ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਸ਼ਲੋਕ। ਜੀ ਏਕੋ ਪਸਰਿਆ।
ਇੰਨਾ ਔਖਾ ਟਰੈਕ ਹੈ। ਗੁਰੂ ਘਰ ਦੇ ਵੈਸੇ ਦਰਸ਼ਨ ਕਰਕੇ ਇੰਨਾ ਆਨੰਦ ਆ ਗਿਆ, ਬਹੁਤ ਜ਼ਿਆਦਾ। ਸੋ ਹੁਣ ਤਿਆਰੀ ਹੈ ਲੰਗਰ ਦੀ, ਦੇਖਦੇ ਹਾਂ ਲੰਗਰ ਛਕ ਕੇ, ਲੰਗਰ ਛਕਣ ਤੋਂ ਬਾਅਦ ਅਸੀਂ ਨੀਚੇ ਜਾਵਾਂਗੇ। ਨੀਚੇ ਜਾ ਕੇ ਗੋਬਿੰਦ ਧਾਮ ਰੁਕਾਂਗੇ। ਉਸ ਤੋਂ ਬਾਅਦ ਵੇਖਦੇ ਹਾਂ ਨੀਚੇ, ਅਗਰ ਤਾਂ ਬਾਰਿਸ਼ ਵਗੈਰਾ ਨਾ ਆਈ ਤਾਂ ਫਿਰ ਤਾਂ ਨੀਚੇ ਜਾਵਾਂਗੇ, ਨਹੀਂ ਤਾਂ ਉੱਥੇ ਰਾਤ ਰੁਕਣੀ ਪਏਗੀ।
ਸੱਚਖੰਡ ਸ਼੍ਰੀ ਹੇਮਕੁੰਟ ਸਾਹਿਬ ਜੀ। ਦੋਸਤੋ, ਇਹ ਗੁਰਦੁਆਰਾ ਹੈ ਜੀ ਲਾਸਟ ਉੱਪਰ ਦਾ ਹੇਮਕੁੰਟ ਸਾਹਿਬ, ਜਿੱਥੇ ਆਪਾਂ ਦਰਸ਼ਨ ਕਰਨ ਆਏ ਸੀਗੇ। ਤੇ ਇਹ ਸਾਰਾ ਬਾਹਰ ਦਾ ਜਿਹੜਾ ਗੁਰਦੁਆਰਾ ਦਾ ਵਿਊ ਹੈ, ਜਿਹੜਾ ਬਣਿਆ ਹੋਇਆ ਗੁਰਦੁਆਰਾ ਸਾਹਿਬ, ਇਹ ਬਾਹਰ ਦਾ ਜਿਹੜਾ ਵਿਊ ਹੈ ਗੁਰਦੁਆਰਾ ਸਾਹਿਬ ਦਾ। ਤੇ ਆਓ ਤੁਹਾਨੂੰ ਅੰਦਰ ਦਾ ਥੋੜ੍ਹਾ ਜਿਹਾ ਵਿਊ ਵੀ ਦਿਖਾ ਦਿੰਦੇ ਹਾਂ। ਤੇ ਵੈਸੇ ਇੱਥੇ ਵੀਡੀਓ ਵਗੈਰਾ ਬਣਾਉਣ ਨਹੀਂ ਦਿੰਦੇ, ਪਰ ਮਿੰਨਤ ਕਰਕੇ ਵੀਡੀਓ ਬਣਾਈ ਸੀਗੀ। ਸੋ ਦੋਸਤੋ, ਖਿਚੜੀ ਦਾ ਤੇ ਚਾਹ ਦਾ ਲੰਗਰ ਤੁਹਾਨੂੰ ਇੱਥੇ ਮਿਲ ਜਾਏਗਾ। ਖਿਚੜੀ ਚਾਹ ਦਾ ਲੰਗਰ ਜਿਹੜਾ ਛਕ ਕੇ ਉਸ ਤੋਂ ਬਾਅਦ ਤੁਸੀਂ ਆਪਦੀ ਵਾਪਸੀ ਕਰ ਸਕਦੇ ਹੋ।
ਸੋ ਦੋਸਤੋ, ਗੁਰਦੁਆਰਾ ਸਾਹਿਬ ਦੇ ਦਰਸ਼ਨ ਤੁਹਾਨੂੰ ਕਰਾਤੇ ਨੇ। ਸੋ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਅੱਗੇ ਹੋਰ ਵੀ ਨਵੀਂ ਨਵੀਂ ਵੀਡੀਓ ਦੇ ਲਈ, ਵੀਡੀਓਜ਼ ਵੇਖਣ ਲਈ, ਨਵੀਂ ਨਵੀਂ ਜਗ੍ਹਾ ਘੁੰਮਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਐਸੇ ਦੇ ਲਈ, ਸੋ ਦੋਸਤੋ, ਅੱਜ ਦਾ ਵਲੌਗ, ਅੱਜ ਦੀ ਵੀਡੀਓ ਮੈਂ ਇੱਥੇ ਖਤਮ ਕਰਦਾ। ਸੋ ਮਿਲਦੇ ਹਾਂ ਨੈਕਸਟ ਵਲੌਗ, ਨੈਕਸਟ ਵੀਡੀਓ ਦੇ ਵਿੱਚ।